ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਮੈਂ ਹਰਪ੍ਰੀਤ ਕੌਰ, ਆਪਣੇ ਚੈਨਲ ਤੇ ਸਵਾਗਤ ਹੈ। ਅਸੀਂ ਸਾਰੇ ਠੀਕ ਠਾਕ ਹਾਂ ਜੀ, ਵਾਹਿਗੁਰੂ ਦੀ ਕਿਰਪਾ ਨਾਲ ਤੁਸੀਂ ਵੀ ਸਾਰੇ ਠੀਕ ਠਾਕ ਹੋਵੋਗੇ। ਸਵੇਰ ਦਾ ਟਾਈਮ ਆ ਜੀ 7 ਕੁ ਦਾ, 7, 7:15 ਦਾ ਟਾਈਮ ਆਗਾ। ਆਪਾਂ ਨੇ ਬਹੁਤ ਸਾਰੇ ਕੰਮ ਕਰ ਲਏ ਨੇਗੇ। ਹਜੇ ਸਾਡੀ ਅੱਧੀ ਬੱਚਾ ਪਾਰਟੀ ਪਈ ਆ, ਆਪਣੇ ਆਏ ਹੋਏ ਨੇ ਜੀ ਰਿਸ਼ਤੇਦਾਰ। ਹੋਰ ਕਰੀਂ ਕੈਮਰਾ ਉਧਰ।
ਰਿਸ਼ਤੇਦਾਰ ਨਹੀਂ ਕਿ ਮੇਰੀ ਭੈਣ ਆਈ ਹੋਈ ਹੈ ਛੋਟੀ।
ਰਿਸ਼ਤੇਦਾਰ ਹੀ ਆ ਭਾਈ।
ਓਹੋ।
ਚੜ ਗਿਆ ਚੰਦ।
ਅਮਾਨਤਾ ਦੇਖ ਕੀ ਹੋ ਗਿਆ।
ਮਾਸੀ ਦੋ ਉਧਰ ਕਲੇਸੜੀ।
ਕੀ ਦੁੱਧ ਆ? ਦੁੱਧ।
ਇਹ ਸੱਸ ਨੂੰਹਾਂ ਇਹਨਾਂ ਦਾ।
ਮੈਨੂੰ ਪਤਾ, ਤੀਜੇ ਦਿਨ ਖਰਾਬ ਹੋਇਆ ਨਾ ਵਿੱਚ ਪਾਣੀ।
ਨਾ, ਇਹਨਾਂ ਦਾ ਸੱਸ ਨੂੰਹਾਂ ਦਾ ਵੀਡੀਓ 'ਚ ਪਿਆਰ ਆ, ਮਗਰੋਂ ਬਹੁਤ ਲੜਦੀਆਂ ਨੇ। ਨਾ ਬਈ, ਨਾ ਬਈ, ਇਹ ਤਾਂ ਕੁੜੀ ਨਾਲ।
ਇਹ ਤਾਂ ਐਈਂ ਪੰਗਾ ਇਹਦਾ ਤਾਂ, ਇਹ ਚੁੱਲ੍ਹੇ ਦਾ ਨਾ, ਇਹਦਾ ਮਗਰੋਂ ਵੀ ਸੇਕ ਤੇ ਬਾਹਲਾ ਰਹਿੰਦਾ ਗਾ।
ਉਹ ਕਿੱਧਰ ਗਈਆਂ? ਉੱਠੀਆਂ ਨਹੀਂ ਅਜੇ?
ਉੱਠੀਆਂ ਨਹੀਂ ਹੈਗੀਆਂ।
ਮੈਂ ਧੁੱਪ ਖੜੀ।
ਲਓਗੇ ਚਾਹ ਤੁਸੀਂ?
ਨਾ।
ਹੁਣ ਸਾਨੂੰ ਸੱਸ ਨੂੰਹਾਂ ਨੂੰ ਹੀ ਬਦਨਾਮ ਕਰੀ ਜਾਂਦੇ ਅਸੀਂ ਤੇ ਕਿੱਦੇ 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 ਲੜਦੀਆਂ ਨੇ, ਤੂੰ ਕਿੱਦੇ ਸਮਝੌਤਾ ਕਰਾਉਣ ਆਈ
ਮੈਂ ਜੇ ਨਾ ਹੁੰਦੀ ਤੁਸੀਂ ਛੁੱਟਦੀਆਂ ਨਹੀਂ ਸੀ। ਅਰੇ ਅਰਮਾਨ ਤਾਂ ਨਾਨੀ ਤੇ ਮਾਮੀ।
ਹੈ ਬੀਬੀ। ਕਿੱਦੇ ਸਮਝੌਤਾ ਕਰਾਉਣ ਆਈ ਹੈਗੀ, ਆਈ ਹੈਗੀ ਦੱਸ ਤੂੰ। ਸੱਸ ਨੂੰਹਾਂ ਲੜੀਆਂ, ਇੱਕੇ ਚੌਂਕੇ ਚੜ੍ਹੀਆਂ।
ਇੱਕ ਗੈਸ ਤੇ ਚੜ੍ਹੀਆਂ।
ਗਏ ਤਾਂ
ਗੈਸ ਪਿੱਛੇ ਲੜੀਆਂ।
ਚੁੱਲ੍ਹੇ ਤਾਂ ਤਿੰਨ ਨੇ ਸਾਡੇ। ਚੁੱਲ੍ਹੇ ਤਾਂ ਸਾਡੇ ਗੈਸ ਵਾਲੇ ਤਿੰਨ ਨੇ। ਹੈਂ? ਕੀ ਕਹੀ ਤੀ? ਹਾਂ। ਪੱਤੀਆਂ ਤਾਂ ਨਹੀਂ, ਮੇਰੇ ਤਾਂ ਯਾਦ ਨਹੀਂ ਆਈ, ਚੀਨੀ ਮੇਲੇ ਤੇ ਬਲਾਈ ਸੋਹਣੀ ਪਈ ਚੁੱਲ੍ਹੇ ਦੇ। ਉਹ ਸਾਡਾ ਚੁੱਲ੍ਹਾ ਖੁੱਲ੍ਹਾ ਹੋ ਗਿਆ, ਸੀਮੈਂਟ ਦਾ ਕਰਵਾਇਆ ਮਿਸਤਰੀ ਤੋਂ। ਉਹ ਛੋਟਾ ਪਤੀਲਾ ਐਂਟੀਕ ਦਾ, ਉਹਦੇ ਉਹੀ ਨਹੀਂ ਖਿਆਲ ਆਇਆ ਔਰ ਭੀੜ ਬਾਹਲੀ ਤੇ ਬੜੀ
ਇਹ ਤਾਂ ਵੇਚਦੀਆਂ ਤਾਂ ਫਿਰਦੀਆਂ ਹੋਣਗੀਆਂ।
ਵੇਚਦੀ ਤਾਂ ਫਿਰਦੀਆਂ ਹੋਣਗੀਆਂ, ਜਿੱਦੇ ਆ ਕੇ ਹੁਣ ਲੈ ਲਾਂਗੇ। ਲਵਾਂਗੇ ਪੱਤੀ। ਇਹ ਤਾਂ ਪਰ ਬਾਹਲੀ ਉਹ ਆਏਗੀ, ਇਹ ਤਾਂ ਪਰ ਖਹਿੜਾ ਹੀ ਨਹੀਂ ਛੱਡਦੀ ਹੈਗੀ।
ਮੈਨੂੰ ਤਾਂ ਐਡਾ ਕੁ ਜਵਾਕ ਚਾਹੀਦਾ ਘਰੇ ਲਿਜਾਣ ਨੂੰ, ਜਿਹਦੇ ਨਾਲ ਖੇਡੀ ਜਾਵਾਂ।
ਲੈ ਜਾ ਇਹਨੂੰ।
ਹੋਰ ਇਹਦੀ ਮਾਂ ਇਹਨੂੰ ਤੋਰਦੀ ਐ ਕਿਤੇ।
ਇਹਨੂੰ ਹੀ ਲੈ ਜਾ ਮਾਨਤ ਨੂੰ।
ਪਹਿਲਾਂ ਮੈਂ ਕਹਿ
ਮਾਨਤ ਨਾ ਇੰਨਾ ਕਰਦੀ ਜੱਸੂ ਦਾ ਤੇ ਜੱਸੂ ਸੁੱਤਾ ਪਿਆ, ਗੁਰਮਨ ਸੁੱਤੀ ਪਈ ਐ, ਹਜੇ ਆਪਣੀ ਪ੍ਰਭਲੀਨ ਸੁੱਤੀ ਪਈ ਐ, ਤਿੰਨ ਬੱਚੇ ਸੁੱਤੇ ਪਏ ਨੇ, ਦੋ ਉੱਠ ਖੜੇ। ਸੁਖਮਨ।
ਮਾਨਤ, ਬੱਬੂ ਉਠਾ ਕੇ ਲੈ ਕੇ ਆ।
ਨਾ, ਇਹ ਨਹੀਂ ਜਾਂਦੀ ਬਈ।
ਉਹ ਉੱਠੀਆਂ ਨਹੀਂ ਹਜੇ। ਚਾਹ ਲੈਣੀ ਆ ਤੁਸੀਂ ਨੇ? ਅਮਰਤ ਨੂੰ ਨਾ ਅਮਾਨਤ ਪਰੌਂਠੇ ਪਕਾ ਕੇ ਖਵਾਉਂਦੀ ਆ, ਦੇਖੋ।
ਜੱਸੂ ਨੂੰ ਨਹੀਂ ਖਵਾਇਆ।
ਹਾਂ।
ਕਹਿੰਦੀ ਤੂੰ ਤਾਂ ਰੱਜਿਆ ਹੋਇਆ ਮੰਮੀ, ਤੂੰ ਇੱਕ ਹੋਰ ਲੈ ਲੈ।
ਇੱਕ ਹੋਰ ਲੈ। ਜੱਸੂ ਵੀਰੇ ਨੂੰ ਕਾਹਤੋਂ ਨੀ ਖਵਾਇਆ? ਜੱਸੂ ਨੇ ਤੈਨੂੰ ਕੱਲ ਚੀਜ਼ੀਆਂ ਲਿਆ ਕੇ ਦਿੱਤੀਆਂ ਤੀਆਂ ਖਾਣ ਨੂੰ, ਕੁਰਕੁਰੇ, ਚਿਪਸ। ਇਹਨੂੰ ਕਾਹਤੋਂ ਨੀ ਦਿੱਤੇ ਪਰੌਂਠੇ?
ਦੰਨੀਆ ਬਸ।
ਦਿੰਦੀ ਆ ਬਸ।
ਲੈ ਚੰਗਾ, ਪਕਾ ਫਿਰ।
ਪਕਾ।
ਪਹਿਲੇ ਮੈਨੂੰ ਸੋਈ ਬਾਲਾ।
ਸ਼ੋਈ ਬਣਾਉਣੀ ਆ?
ਸੋਈ ਵਾਲ।
ਇਹ ਕਿਹੜੀ ਸ਼ੋਈ ਹੈ ਤੇਰੀ?
Kitchen cop.
Kitchen cop, kitchen cop. ਤੈਨੂੰ ਪਤਾ ਵੀ ਕਿਚਨ ਹੁੰਦੇ ਆ?
ਇੱਧਰ ਆ ਦੇ ਮੋਬਾਈਲ 'ਚ ਹੀ ਕੰਨ।
ਮਾੜਾ ਜਿਹਾ ਲੂਣ ਮਿਰਚ ਘੱਟ ਪਾਈ ਚੰਗਾ ਮੇਰੇ ਪਰੌਂਠਿਆਂ 'ਚ।
ਪੰਜਾਬ ਵਾਲਾ ਬਣਦਾ ਮਾਮੀ ਦਾ।
ਲੈ ਪਹਿਲਾਂ ਮੈਨੂੰ
ਦਾਲ ਸਬਜ਼ੀ ਕਾਹਦੀ ਬਣਾਈ ਹੈ?
ਜੱਸੂ ਵੀਰੇ ਨੂੰ ਲੱਗੀ ਐ ਹੁਣ ਉੱਠਿਆ।
ਮੈਨੂੰ ਦੇ ਪਹਿਲਾਂ।
ਗੋਭੀ ਦੀ।
ਗੋਭੀ ਦੀ ਸਬਜ਼ੀ ਬਣਾਈ ਹੈ।
ਇਹਨੂੰ ਕੱਲਾ ਗੋਭੀ ਕਹਿਣਾ ਹੁੰਦਾ।
ਅੱਛਾ, ਠੀਕ ਹੈ। ਹੋਰ ਕੀ ਕੁਛ ਆ ਨਾਲ?
ਇੱਕ ਜੂ।
ਹੈ?
ਇੱਕ ਜੂ।
ਦਹੀਂ ਦੂਹੀ ਦੇਵੇਂਗੀ?
ਉਹ ਕੀ ਹੁੰਦਾ ਹੈ? ਇਹ ਕੀ ਹੁੰਦਾ ਹੈ? ਕੀ ਕਹਿੰਦੀ ਹੈ?
ਕੀ ਹੋਰ?
ਇੱਕ ਜੂਕ।
ਕੀ ਹੁੰਦਾ ਹੈ? ਕੀ
ਇਹ ਨਹੀਂ ਸਮਝ ਨਹੀਂ ਆਉਣੀ ਤੂੰ ਦੇ ਬਾਰੇ।
ਕੀ ਹੁੰਦਾ ਪੁੱਤ?
ਕਿਵੇਂ ਕਰੀਏ ਸਾਹਮਣੇ ਸਾਈਡ ਤੇ ਹੋਇਆ ਮੰਮੀ ਵਿੱਚ।
ਹਾਂ, ਲੋ ਜੀ, ਆਪਾਂ ਜਾਂਦੇ ਹਾਂ ਗੁਰਦੁਆਰਾ, ਬਾਹਰਲੇ ਗੁਰਦੁਆਰਾ ਕਰਨ ਸਾਹਿਬ, ਚੌਂਟਾ ਸਾਹਿਬ।
ਆ ਗਿਆ ਗੁਰਦੁਆਰਾ ਸਾਹਿਬ ਤੋਂ।
ਥਾਰ ਆਉਂਦੀ ਆ, ਦੇਖ ਲੈ।
ਥਾੜ ਥਾੜ ਆਈ ਸੀ, ਥਾੜ।
ਹੈ। ਆਪਣਾ ਟਰੈਕਟਰ ਤਾਂ ਉਹ ਆ ਗਿਆ। ਸਰਦਾਰ ਜੀ ਗਏ ਹੋਏ ਸੀ ਆਟਾ ਪਿਹਾਉਣ। ਅਸੀਂ ਭੈਣ ਨੂੰ ਫੜਾਉਣੀ ਚਾਬੀ ਚਾਚੇ ਦੀ
ਆਟਾ ਮੁੱਕ ਗਿਆ ਸੀ ਤਾਂ ਹੀ ਅਸੀਂ ਗੁਰਦੁਆਰਾ ਸਾਹਿਬ ਲੰਗਰ ਛਕਣ, ਰਿਸ਼ਤੇਦਾਰਾਂ ਨੇ ਆਟਾ ਮੁਕਾਤਾ, ਲੰਗਰ ਛਕਣ ਚੱਲਿਆ ਸੀ।
ਅਮਰ ਤਾਂ ਕਹਿੰਦੇ ਆਪਾਂ ਗੱਡੀ ਤੇ ਬਾਅਦ ਚੱਲਣਾ। ਮੈਂ ਕਿਹਾ ਤੁਰ ਕੇ ਵਧੀਆ ਨਾ, ਫਿਰ ਸੈਰ ਕਰ ਆਵਾਂਗੇ ਹਨਾ, ਤੁਰ ਕੇ ਚੱਲਾਂਗੇ। ਸਰਦਾਰ ਜੀ ਪਿਹਾਉਣਗੇ ਜੀ ਨੇ ਹਲਦੀ ਪਿਹਾਉਣ ਵਾਲੀ ਸੀ ਨੇ, ਮਿਰਚਾਂ, ਆਟਾ, ਲੇਟੀ, ਵਾਹ ਕੁਛ ਪਿਹਾਉਣ ਵਾਲਾ ਸੀ।
ਮਾਮੂ ਨੂੰ ਤਾਂ ਆਪਾਂ ਦਿਸ ਗਏ।
ਕੱਲ ਇਹਨੂੰ ਟਾਈਮ ਹੀ ਨਹੀਂ ਲੱਗਿਆ ਕੀ ਜਾਣ ਦਾ। ਮਾਨ ਤੇ ਤਾਂ ਗੋਦੀ ਮਿਲ ਰਹੀ ਹੈ।
ਇਹਨੂੰ ਤਾਂ ਤੀਆਂ ਲੱਗ ਰਹੀਆਂ ਨੇ।
ਹਾਂ।
ਵੀਰੇ ਦੀ ਪੋਲੀ ਪੋਲੀ ਗੋਦੀ ਹੈ।
ਇੱਧਰ ਹੋ ਜਾ, ਟਰੈਕਟਰ ਆ ਗਿਆ।
ਮੇਰੇ ਬਾਹਰ।
ਆਟਾ ਮੁੱਕ ਗਿਆ, ਲੰਗਰ ਛਕਣ ਜਾਂਦੇ ਆ।
ਇਹ ਆ ਗਿਆ।
ਬਾਏ।
ਬਾਏ।
ਤੇ ਪਕੌੜੇ ਬਣਾ ਕੇ ਰੱਖੀ ਸਾਡੇ ਆਉਂਦੇ।
ਨਹੀਂ, ਉਹ ਤਾਂ ਇਹਨੂੰ ਕਹਿ ਦੋ, ਉਹਨੂੰ ਕਹਿ ਦੋ ਬੀਕਾਨੇਰ ਵਾਲਿਆਂ ਨੂੰ।
ਬਣੇ ਬਣਾਈ ਲਿਆਵਾਂਗੇ ਹੋਟਲ ਤੋਂ।
ਆਹ ਫਿਰ ਪਹਿਲਾਂ ਕਹਿੰਦੇ ਤਾਂ ਪੈਣਗੇ।
ਪਰ ਆਪਾਂ ਤਾਂ ਹੁਣ ਮੁੜ ਆਵਾਂਗੇ। ਕਿਵੇਂ ਪੱਤਝੜ ਦੇ ਪੱਤੀ ਪੱਤੇ ਹੋਏ ਪਏ। ਲੋ ਜੀ, ਪਹੁੰਚ ਗਏ ਆਪਾਂ ਆਪਣੇ ਗੁਰਦੁਆਰਾ ਸਾਹਿਬ ਬਾਹਰਲੇ।
ਅੱਧ ਗੇਰ ਸਿੰਘ ਸੰਤ।
ਹੂੰ, ਤਾਂ ਕੱਟਿਆ। ਇਹ ਤਾਂ ਗਾਲੀ ਮੂੰਹ ਤੜਕੇ ਆਪਣੇ ਤਾਂ।
ਗਿੰਨੇ ਦਾ ਡੈਡੀ ਸੀ ਨਾ। ਕੌਣ ਹੈ? ਜਿੰਨੇ ਦਾ ਡੈਡੀ ਨੂੰ ਕੀ ਕਰਨਾ ਉਹਦਾ?
ਰਾਜੀਏ ਤੋਂ ਆ ਮੁੰਡਾ।
ਰਾਜੀਏ ਤੋਂ ਆ।
ਰਾਜੀਏ ਤੋਂ ਆ ਮੁੰਡਾ।
ਗਿੰਨੇ ਇੱਕ ਇਹਦੀ ਕੁੜੀ ਦਾ ਨਾਮ ਹੈ। ਉਹ ਦੂਸਰੀ ਗਿੰਨੇ।
ਆਹੋ, ਪੜ੍ਹਦੀ ਹੋਊ ਤੇਰੇ ਨਾਲ ਹੈ।
ਨਹੀਂ ਪਤਾ, ਛੋਟੀ ਵਾਲੀ ਆ। ਗੁਰਲੀਨ ਉਹਦਾ ਨਾਮ। ਸਾਡੇ ਸਕੂਲ ਦੇ ਵਿੱਚ ਦਾ।
ਇੱਥੇ ਹੀ ਖੜ ਗਏ ਆ। ਭੋਗ ਲੈ ਲੈ, ਮੈਂ ਖਾਣਾ ਭੋਗ। ਹੁਣ ਤਾਂ ਫਸਲਾਂ ਸੁਨਹਿਰੇ ਸੁਨਹਿਰੇ ਹੋ ਗਏ।
ਉਹ ਕਮਰੇ ਤਾਂ ਪਹਿਲਾਂ ਵਾਲੇ ਨੇ ਸਾਰੇ, ਹਨਾ?
ਲੰਗਰ ਆ ਉਹ।
ਲੰਗਰ। ਮੈਂ ਤਾਂ ਹਣੀ ਦੇ ਵਿਆਹ ਵੇਲੇ ਮੱਥਾ ਟੇਕਿਆ ਆਉਣਾ ਜਦੋਂ ਆਏ। ਅੱਜ।
ਮੱਝਾਂ ਵੀ ਨੇਗੀਆਂ।
ਅੱਛਾ, ਠੀਕ।
ਇੱਧਰਲੇ ਪਾਸੇ ਨੇ ਮੱਝਾਂ।
ਹੁਣ ਤੁਸੀਂ ਕਿੱਥੇ ਚੱਲੇ?
ਮੱਥਾ ਟੇਕਣ ਆਈ ਸੀ ਇੱਧਰ।
ਇੱਧਰ ਮੱਝਾਂ ਨੇ।
ਇੱਧਰਲੇ ਪਾਸੇ ਨਹੀਂ ਮੰਮੀ, ਮਗਰਲੇ ਪਾਸੇ ਨੇ।
ਮਗਰਲੇ ਪਾਸੇ ਨੇ, ਉੱਧਰ ਮੱਝਾਂ।
ਉੱਤੇ ਝੂਲ ਪੰਛੀ ਉੱਤੇ।
ਉਹਦੇ ਉੱਪਰ।
ਮੇਰੀ ਗੱਲ
ਕੋਈ ਗਮਲੇ ਦੇ ਕੇ ਗਿਆ।
ਹੈਂ?
ਗਮਲੇ 30 ਕਰੋੜ ਦੇ।
ਕਿੱਥੇ?
ਹਰਿਮੰਦਰ ਸਾਹਿਬ ਸੋਨੇ ਦੇ ਫੁੱਲ ਧਰਨ। ਮੈਂ ਤਾਂ
ਜੱਸੂ ਤਾਂ ਮੇਰਾ ਪਹਿਲੀ ਵਾਰ ਆਇਆ ਹੈ ਜੱਸੂ।
ਅਸੀਂ ਇੱਥੋਂ।
ਆ ਰਿਹਾ, ਉੱਥੋਂ ਨਹੀਂ ਪਾ ਪੈਸੇ।
ਉਹਦੇ।
ਕਿੱਥੋਂ?
ਲੋਕ ਆ ਇੱਥੋਂ।
ਇੱਥੇ ਪਾ ਦੋ ਨਾ।
ਠੀਕ ਹੈ, ਠੀਕ ਹੈ।
ਕਿਰਪਾ ਕਰਿਓ।
ਖਿੱਚੀ ਜਾਊ ਅਰੇ।
ਮੈਂ ਕਿੱਥੇ?
ਵਾਹਿਗੁਰੂ, ਵਾਹਿਗੁਰੂ।
ਲਓ ਜੀ।
ਲੈ ਮੇਰਾ ਪੁੱਤ ਅੱਜ ਬਲੌਗ ਬਣਾਉਂਦਾ ਮੇਰਾ ਜੱਸੂ। ਜੱਸੂ ਦੀ ਮੰਮਾ ਬਣਾਉਂਦੀ ਹੈ ਚਾਹ। ਗੁਰਮੀਤ ਵਾਲਾ ਕੰਮ ਅਸੀਂ ਕਰਤਾ, ਉਹ ਆਏ ਗਏ ਨੇ, ਰਸੋਈ ਚ ਵੜ ਜਾਂਦੀ ਅੱਜ। ਅਸੀਂ ਨਾ ਤੁਰ ਕੇ ਗੁਰਦੁਆਰਾ ਸਾਹਿਬ ਜਾ ਕੇ ਆਏ ਆ। ਮੈਂ ਤਾਂ ਕਹਿੰਦੀ ਚੱਲ ਮੈਂ ਥੱਕ ਕੇ ਕਹਿੰਦੇ।
ਪਸੰਦ ਦੀ ਚਾਹ ਬਣਾ ਕੇ ਪੀਓ।
ਪਸੰਦ ਦੀ ਬਣਾ ਲਓ ਭਾਈ।
ਮੈਂ ਥੋੜੀ ਪੱਤੀ ਤੇਜ਼ ਪੀਣੀ ਆ।
ਪਾ ਲੈ, ਪਾ ਲੈ, ਮੈਂ ਸਾਡੇ ਕੋਲ ਪੱਤੀ ਪੱਤੀ ਤੇ ਪੀਂਦਾ ਨੀ, ਕੋਈ ਨਾ ਬਣਾ ਲੈ, ਕੋਈ ਮਰਜ਼ੀ ਬਣਾ ਲੈ।
ਅਸੀਂ ਉਹ ਚਾਹ ਪੀਂਦੇ ਆ ਜਿਹੜੀ ਕਾਲਜਾ ਫੂਕ ਛੱਡੇ।
ਆ ਪਿਆ, ਬਣਾ ਲੈ।
ਅਰੇ ਮੇਰੀ ਦੋਤੀ ਖੜੀ ਆ ਮੇਰੇ ਕੋਲ ਸਮਾਨ ਦੱਸਣ।
ਆਹੋ, ਜੇ ਘੱਟ ਦੁੱਧ ਹੋਆ ਦੂਜੀ ਕੇ ਨਹੀਂ ਭਰੀ ਫੇਰ।
ਮੈਂ ਚਾਹ ਥੋੜੀ ਜਿਹੀ ਧਰੀ ਐ, ਜਵਾਕ ਤਾਂ ਕੋਕਾ ਕੂਕਾ ਨੂੰ ਮਾਰ।
ਹਾਂ, ਇਹ ਤਾਂ ਪੀਂਦੇ ਹੀ ਨਹੀਂ, ਹੋਰ ਕੀ ਪੀਣਗੇ, ਆਪਾਂ ਹੀ ਆ ਚਾਰੇ ਪੰਜੇ ਚਾਹ।
ਜੱਸੂ ਤਾਂ ਚਾਹ ਪੀਊਗਾ।
ਮੈਂ ਤਾਂ ਪੀ ਲੂੰਗਾ, ਵਧੀਆ ਤੇਜ਼ ਮਿੱਠੇ ਵਾਲੀ ਪਾ ਦੇ।
ਤੇਰੇ ਮਿੱਠਾ ਵਾਲੀ ਕਰ ਲੋ, ਕਹੇ ਜੀ ਮਰਜ਼ੀ ਕਰ ਲਓ।
ਜੱਸੂ, ਪਾਣੀ ਪੀਣਾ ਹੈ? ਪਾਣੀ ਪੀਣਾ ਹੈ? ਪਾਣੀ।
ਪਾਣੀ ਨਾ, ਪਾਣੀ ਨਹੀਂ ਪੀਣਾ।
ਪੀ ਲੈ ਪੁੱਤ, ਤੂੰ ਪਾਣੀ ਬਹੁਤ ਘੱਟ ਪੀ।
ਸਾਨੂੰ ਕੌਣ ਹੈ ਕਿ ਵਿਆਹ ਹੋਇਆ ਸਾਨੂੰ ਨੂੰ।
ਇਹ ਜੱਸੂ ਦਾ ਸਾਡੂ ਵੀ ਆ ਗਿਆ।
ਬੀਬੀ ਸਾਸ
ਜੱਸੂ ਨੂੰ ਲੈਣ ਆਇਆ।
ਦੋ ਤਾਂ ਚਾਹ ਲੈ।
ਚਾਹ ਮੈਂ ਤਾਂ ਆਪ ਚਾਹ ਪੀਊਂ।
ਕੌਲੇ ਚ ਪਾ ਕੇ ਚਾਹ ਦੇ ਬੀਬੀ।
ਮੈਨੂੰ ਤਾਂ ਗਲਾਸ ਭਰੀ।
ਉਹ ਦੂਜੀ ਛੋਟੀ।
ਹਾਂ।
ਇਹਨੂੰ ਬੰਦ ਕਰ ਦੇ, ਕਹਿੰਦਾ ਗੈਸ ਨਿਕਲੀ ਜਾਂਦੀ ਆ।
ਆਹ ਮੈਂ ਪਾਉਣੀ ਆ ਗਲਾਸਾਂ 'ਚ, ਤਾਂ ਹੀ ਖੋਲਿਆ।
ਇਹ ਕਹਿੰਦੀ ਗੈਸ ਮਾੜੀ ਆ, ਸਰੀਰ ਨੂੰ ਕੱਢ ਕੇ ਪੀਓ।
ਗੱਲਾਂ ਦੇਖ ਲਾ, ਜਦੋਂ ਗੈਸ ਨਿਕਲ ਗਈ ਮੰਗ ਕੀ ਰਹਿ ਗਿਆ ਚ।
ਬਾਲਟੀ ਚ ਲਟਾ ਕੇ ਪਹਿਲਾਂ ਗੈਸ ਕੱਢੋ ਇਹਦੀ।
ਉਹ ਹੌਲੀ ਹੌਲੀ ਪੈਰ ਮਾਰਦਾ ਭਣੇ।
ਐ ਸਾਡੇ ਪਿੰਡ ਉਧਰ ਡੌਂਗਿਆਂ ਚ ਦੋ ਬੋਤਲਾਂ ਪਾ ਲਿਆ ਘਿਓ ਅੱਗੇ ਪੀ ਚੱਲੋ, ਇਹ ਤਾਂ ਠੰਡਾ ਹੀ ਕਰ ਦੋ।
ਪਲੇਟਾਂ ਹੋਰ ਲਿਆ।
ਚਾਹ ਪੀਣੀ ਆ।
ਸਵਾਦ ਹੁੰਦੇ ਨੇ ਤਾਂ ਮਦਦ ਕਰ ਲਈ।
ਪ੍ਰਭਲੀਨ ਰੁੱਸ ਗਈ, ਕਹਿੰਦੀ ਮੈਨੂੰ ਟਿੱਕੀ ਨਹੀਂ ਮਿਲੀ।
ਟਿੱਕੀ ਹੈ ਨਹੀਂ ਦੀ ਮਾਂ ਦੇ ਸੌ ਪੁੱਛ ਕੇ ਆਇਆ ਮੈਂ ਬੰਦ ਕਰਤੀ ਉਹਨਾਂ ਨੇ।
ਤੇ ਮਾਰ।
ਰੁੱਸ ਗਈ ਇਸ ਕਰਕੇ ਛੋਟੀ ਛੋਟੀ ਬੁਰਕੀ ਨਾ ਖਾਂਦੀ ਹੈ, ਦਿਖਾਈ ਇੱਧਰ।
ਹੈ ਪ੍ਰਭਲੀਨ ਰੁੱਸ ਗਈ ਹੈ?
ਛੋਟੀ ਬੁਰਕੀ ਨਾ ਖਾ ਰਹੀ।
ਨਹੀਂ ਰੁੱਸ ਗਈ, ਰੁੱਸੀ ਨਹੀਂ ਕਹਿੰਦੀ।
ਹੈ ਹੀ ਨਹੀਂ ਸੀ, ਮੈਂ ਲਿਆਣਾ ਹੁੰਦਾ ਇਹਨੂੰ ਦੋ ਪਲੇਟਾਂ ਉਧਰ ਇਹਨਾਂ ਦੇ ਕੀ ਕਰਦੀ।
ਮਾਮੀ ਤਾਂ ਗਈ ਤਾਂ ਸਾਲ। ਉਹ ਹੁਣ ਗਰਮੀ ਕਰਕੇ ਬਣਾਉਣੋਂ ਹਟ ਗਏ ਹੋਣਗੇ ਨਾ ਦਹੀਂ ਭੱਲੇ।
ਦਹੀਂ ਭੱਲੇ ਤਾਂ ਬਣਾਉਂਦੇ।
ਦਹੀਂ ਭੱਲੇ ਤਾਂ ਹੈਗੇ।
ਤੈਨੂੰ ਵੀ ਪਾਉਂਗੀ। ਆਹ ਵੱਡੀ ਪਲੇਟ ਲੈ ਲੈ ਪਰ ਹੁਣ।
ਜੋ ਤਾਂ
ਰਾਜੀ ਦੀ ਰੋਟੀ ਵੀ ਖਾਣੀ ਆ।
ਨਾ ਜਾਵਾਂਗੇ ਤਾਂ ਹੈਗੇ, ਕੋਈ ਨਾ ਬੈਠਾ।
ਆਹ ਦੇਖ ਲਓ, ਨੇੜੇ ਦੀ ਐ ਮੌਜ ਹੁੰਦੀ ਆ। ਅਮਰਤ ਤੇ ਜੱਸੂ ਸਾਡੇ ਕੋਲ ਆਏ ਸੀ, ਜੋਤ ਲੈਣ ਵੀ ਆ ਗਿਆ, ਕਹਿੰਦਾ ਇੱਥੇ ਹੀ ਬੈਠੇ ਹੋ, ਲੈ ਵੀ ਉਰੇ ਹੱਕ ਨਹੀਂ ਹੈਗਾ। ਉਧਰ ਉਹਨਾਂ ਨੂੰ ਕਾਹਲੀ ਹੋਈ ਪਈ ਤਰਸੇਮ ਹੋਰਾਂ ਨੂੰ ਵੀ ਛੇਤੀ ਆ ਜੀ ਅਮਰਤ, ਛੇਤੀ ਆ ਜੀ।
ਅਸੀਂ ਤਾਂ ਜੋ ਉੱਥੇ ਰਹਾਂਗੇ ਜਿਹੜਾ ਸਾਨੂੰ 10,000 ਰੁਪਇਆ ਕੈਸ਼ ਦਊਗਾ।
ਨਹੀਂ ਲਾ 20 ਦੇ ਰੰਗ ਨੇ ਰਾਏ
ਦੇਖ ਫਿਰ ਬੋਲ ਗੱਲ ਕਰ।
ਅੱਜ ਤਾਂ ਮੰਮੀ ਕੋਲੇ ਜਾਣਾ, ਤੁਹਾਡੇ ਕੋਲੇ ਲਾ ਲਿਆ ਸ਼ੁਰੂ। ਮੇਰਾ ਤਾਂ ਐ ਨਹੀਂ ਪਤਾ, ਜਿਵੇਂ ਹੁਣ ਮੈਂ ਉਰੇ ਕਹਿ ਕੇ ਗਈ ਤੀ ਮੈਂ 2 ਦਿਨ ਲਾਉਂ, ਉਰੇ ਇੱਕ ਦਿਨ ਚ ਐ ਹੋ ਗਿਆ।
ਆਪਣ ਤਾਂ ਹੀ ਹੈ। ਹਾਂ,
ਕੱਲ ਨੂੰ ਉੱਥੋਂ ਬੈਠੀ ਬੈਠੀ ਐ ਕਹਦਾ ਮੈਂ ਤਾਂ ਆਪਦੇ ਘਰੇ ਜਾਣਾ।
ਫਿਰ ਉਹਦੀ ਜਾਣਾ ਹੀ ਜਾਣਾ ਹੈ।
ਮੈਂ ਹਾਂ, ਜੇ ਮੈਂ ਇੱਕ ਵਾਰੀ ਐ ਸੋਚ ਲਿਆ ਵੀ ਮੈਂ ਹੁਣੀ ਜਾਣਾ ਹੈ, ਫੇਰ ਮੇਰੇ ਮਨ ਤੇ ਜਿਹੜੀ ਗੱਲ ਚੜ ਗਈ ਮੈਂ ਕਰਨੀ ਕਰਨੀ, ਬਸ ਫਿਰ ਮੈਨੂੰ ਆਪਦੇ ਘਰ ਦਾ ਹੈ ਵੀ ਮੈਂ ਵਗ ਜਾ ਸੀ।
ਉਹ ਭਾਈ ਜਵਾਕ ਉਹਨਾਂ ਦਾ ਵੀ ਔਖਾ ਬੁੜੇ ਬੁੜੀ ਦਾ ਵੀ ਨਾ ਹੋਰ।
ਹਾਂ, ਉਹਨਾਂ ਦਾ ਫਿਰ ਔਖਾ ਹੈਗਾ ਨਾ ਤਾਂ ਹੁਣ ਬਾਪੂ ਦਾ ਆਪਰੇਸ਼ਨ ਹੋਇਆ, ਨਾਲੇ ਭਾਈ ਫਿਰ ਆਹ ਘਰ ਦਾ ਬੁਰਾ ਹਾਲ ਹੋ ਹਾਂ।
ਵਧੀਆ ਸੋਚਣਾ ਹੀ ਪੈਂਦਾ ਹਨਾ, ਕੋਈ ਦੁਖਣ ਕਰਨ ਲੱਗ ਜਾ ਅਗਲਾ ਕਹਿੰਦਾ ਛੱਡ ਕੇ ਵਗ ਹੂੰ।
ਆਪਦਾ ਘਰ ਹੀ ਕੰਮ ਆਊਗਾ, ਬਸ ਮੇਲੇ ਗੇਲੇ ਨਹੀਂ ਹੋਣਾ।
ਮਿਲ ਗਏ, ਹਾਂ ਮਿਲ ਲਏ।
ਅੱਗੇ ਉਹ ਮੰਮੀ ਕਹਿੰਦੀ ਸੀ, ਕਹਿੰਦੀ ਦਵਾਈ ਤਾਂ ਤੇਰੇ ਪਾਪੇ ਨੂੰ 5 ਦਿਨ ਦੀ ਹੋਈ ਦਿੱਤੀ ਹੈ, 4 ਦਿਨ ਹੀ ਲੱਗਣਗੇ। ਮੈਂ ਕਿਹਾ ਚਾਰ ਚੋਂ ਵੀ ਮੈਂ ਪੂਰੇ ਲਾਇਆ ਵਾ ਤਾਂ ਚੰਗਾ, ਮੇਰਾ ਨਹੀਂ ਪਤਾ ਮੈਂ 2 ਦਿਨਾਂ ਤੋਂ ਹੀ ਭੱਜਿਆ ਵਾਂ।
ਦੋ ਦਿਨਾਂ ਦੀ ਭੱਜੇਂਗੀ, ਜਦੋਂ ਕੱਲ ਰੱਖੀ ਪਈ ਤਾਂ ਤੂੰ ਆਈ ਐ, ਹੁਣ 2:30 ਨੀ ਵੱਜਣ ਦਿੱਤੇ। ਲੋ ਜੀ, ਆਪਾਂ ਅੰਨ ਜਲ ਦੇ ਸਾਰੇ ਐ, ਆਪਾਂ ਆਲੂ ਮਟਰ ਕੱਢ ਲਏ, ਆਲੂ ਮਟਰ ਬਣਾਵਾਂਗੇ।
ਜਵਾਕ ਲੈਣ ਆਇਆ।
ਜੇ ਤਾਂ ਇਹਨਾਂ ਰਲੀ ਹੋਈ ਦਾਲ ਸਬਜ਼ੀ ਖਾ ਜਾਣਗੇ।
ਹੁਣ ਤਾਂ ਰੱਜੇ ਹੋਇਆਂਗੇ ਬ੍ਰੈਡਾਂ ਸਮੋਸਿਆਂ ਦੇ, ਹੁਣ ਤਾਂ ਨਾ ਲੈਣ ਨੂੰ ਜੀ ਨਹੀਂ ਕਰਦਾ।
ਹੁਣ ਤਾਂ ਰਾਜ ਜੀ ਨੂੰ ਹਵਾਨਾ ਹੁੰਦੀ ਹੈ।
ਵਿੱਕੀ ਫੁੱਲ ਹੈ, ਹੁਣ ਤਾਂ ਪੇਕਿਆਂ ਵਾਲੀਆਂ ਖਾਵਾਂਗੇ ਜਾ ਕੇ, ਹੁਣ ਤੇ ਭਾਬੋ ਦੀਆਂ ਪੱਕੀਆਂ ਖਾਵਾਂਗੇ।
ਮਰਜ਼ੀ ਬਣੇ ਤੇਰੀ।
ਚਲੋ ਸਾਰੇ ਜਾਣੇ ਚਲੋ।
ਭਾਬੋ ਦੇ ਖਾਓ।
ਜੋਤ ਕਹਿੰਦਾ ਸਾਰੇ ਚੱਲੋ।
ਚਲੋ ਵਗ ਚੱਲਦੇ ਅਸੀਂ ਤਾਂ।
ਚੱਲ ਨੀ ਕੁੜੀਏ, ਕੋਟ ਦਿੰਨੇ ਦੇ ਅੱਧ ਚ ਚੱਲੀਏ।
ਵਿੱਚ ਹੀ ਬੇਬੇ ਨੂੰ ਲੈ ਚਲੋ, ਵਿੱਚ ਹੀ ਸਾਰੇ ਬੱਚੇ ਚੜ੍ਹ ਜਾਓ, ਸਭ ਚੱਲੋ। ਫੱਫੜ ਢੋਲ ਚ ਹੋਊਗਾ ਰਾਤ ਨੂੰ ਧਾਰਾਂ।
ਚੱਕ।
ਫੁੱਫੜ ਦੀ ਡਿਊਟੀ ਘਰੇ ਲਾ ਕੇ ਕਹਿੰਦਾ ਫੁੱਫੜ ਦਾ ਧਾਰਾਂ ਚੋਊਗਾ।
ਬਾਗ ਜੋ ਮੈਂ ਤਾਂ ਨਹੀਂ ਚਾਹੁੰਦਾ। ਅਸੀਂ ਗੋਲੀਆਂ ਵਾਲੀ ਕਮੇਟੀ ਵੀ ਚੱਲ।
ਕਹਿੰਦਾ ਗੋਲੀਆਂ ਨਹੀਂ ਛੱਡੀਆਂ
ਯਾਰ ਤਾਂ ਭਾਈ ਮੇਰੇ ਅੱਜ ਵਿਹਲਾ ਪ੍ਰੋਗਰਾਮ।
2 ਦਿਨ ਦਾ ਐਡਵਾਂਸ ਬਾਅਦ ਗੋਹਾ ਡੇਗ ਦੇਣਗੇ ਤੇਰਾ।
ਮੈਂ ਸਾਡਾ ਦੇਖ ਦੇਖ ਡਰ ਡਰ ਸੰਗਲ ਤੜਾ ਜਾਣਗੀਆਂ ਗੋਲੀਆਂ, ਅੱਜ ਜੇ ਰੌਲਾ ਪਾਇਆ ਕਰਦੀਆਂ ਗਾਲਾਂ ਉਹਨਾਂ ਨੇ ਖੇਡਦੇ ਨੇ।
ਅਸੀਂ ਆਦਾ ਹੋਰੇ ਕਮੇਟੀ ਚ ਲਾ ਲਾਂਗੇ।
ਪਰ ਗੋਲੀਆਂ ਨਹੀਂ ਛੱਡ ਕੇ ਖੇਡਣੀਆਂ ਹਨਾ।
ਉਰੇ ਆ ਜਾ ਮਾਨਤ, ਕਿੱਧਰ ਦੀ ਮਾਨਤ ਗੁਰਮਨ ਉਹ।
ਛੁੱਟੀ ਹੈ ਕੁੜੀ, ਚੱਲਣਾ ਨਾਲ।
ਕਿਵੇਂ ਕਰਾਂ?
ਉਹ ਕੰਮ ਹਾਂ
ਉਹ ਤਾਂ ਜਦੋਂ ਭੂਆ ਨੇ ਕਰਤੀ। ਹਾਂ,
ਇੱਥੋਂ ਦਾ ਕੰਮ ਹੁਣ ਬਣਾਉਣਾ। ਅੱਧ ਇੱਕ ਤਾਂ ਮੈਂ ਰਾਤੇ ਰਾਤ ਬਣਾ ਕੇ ਕਰਤੀ ਅੱਧੀ, ਅੱਧਾ ਮੋਬਾਈਲ ਤਾਂ ਦੇਖ ਪੂਰਾ ਤੁਸੀਂ ਕਰਨਾ ਹੈ।
ਨਹੀਂ, ਹਲੇ ਤਾਂ 31 ਹੈ, ਕੱਲ ਨੂੰ ਪਰਸੋਂ ਨੂੰ ਚੱਲੀ ਕੰਮ ਤਨਖਾਹ ਆਊ।
ਮੈਂ ਤਾਂ ਬੋਲਦਾ ਨਹੀਂ ਕੁਛ, ਮੇਰੇ ਤਾਂ ਉੱਥੇ ਨਾ ਗਲ ਪੈ ਗਿਆ ਕੰਮ ਦੂਜਾ।
ਧਰ ਬੈਗ।
ਪਰਸੋਂ ਤਾਂ ਇਹਦੇ ਕੋਰਡੇ ਹੋਊ, ਇਹ ਬੜੇ ਕੱਲ ਨੂੰ ਲੰਘ ਜੂਗੀ।
ਕੀ ਸ਼ਰਤ ਲੱਗ ਗਈ ਮੈਨੂੰ ਦੱਸੋ ਵੀ
ਸ਼ਰਤ ਨਹੀਂ ਲੱਗੀ, ਸ਼ਰਤ ਨਹੀਂ ਲੱਗੀ।
ਬਾਗ ਚੱਲ, ਤੈਨੂੰ ਛੱਡ ਜਾਣੀ ਗੱਲ ਨੂੰ ਤੜਕੇ ਦੀ ਧਾਰ ਤੋਂ ਪਹਿਲਾਂ ਛੱਡ ਜਾਂਗੇ।
ਆਹ ਦੇਖ ਲੈ, ਤੈਨੂੰ ਕਿਸੇ ਨੇ ਐ ਕਿਹਾ ਵੀ ਰਾਤ ਕੱਟ ਲਈ ਬਾਗ ਚੱਲ, ਤੈਨੂੰ ਛੱਡ ਜਾਏਂ ਕਹਿੰਦੇ ਨੇ।
ਬਾਗ ਚੱਲ ਤਾਂ ਉਹ ਫਿਰ
ਕੱਲ ਨੂੰ ਕਿਹਾ ਉਹਨੇ,
ਹਾਂ, ਮਾਰੀ ਜਾਂਦੇ ਨੇ ਗੱਲਾਂ।
ਹੋਰ ਕੀ ਕਰੇ?
ਡਰ ਲੱਗਦਾ ਫੁੱਫੜ
ਕੱਲ ਨੂੰ ਕਿਹਾ।
ਹਾਂ,
ਤੋਂ।
ਕੱਲ ਨੂੰ ਕਿਹਾ ਜਵਾਕਾਂ ਨੇ ਹੱਥ ਨਹੀਂ
ਫੁੱਫੜ ਦੀ ਚੱਲੂਗੀ ਬਾਈ, ਜਿਵੇਂ ਫੁੱਫੜ ਕਹੂਗਾ ਉਵੇਂ।
ਮੇਰੇ ਕੋਲ ਤਾਂ ਲੈ ਜਾਓ, ਮੈਂ ਕੀ ਕਰਾਉਣਾ।
ਜੇ ਰੁੱਸ ਗਿਆ ਪ੍ਰਾਹੁਣਾ, ਸਾਰੇ ਪਿੰਡ ਤੋਂ ਲੋਟ ਨਹੀਂ ਆਉਣਾ। ਚੱਲ ਪੁੱਤ ਮੋੜ
ਲੈ ਜਾ।
ਕੋਈ ਨਾ, ਫੇਰ ਆ ਜਾਓ।
ਜਾਂਦੀ ਨਹੀਂ।
ਹੈਲੋ ਕਰ ਲੈ, ਜਾਂਦੀ ਹੈ ਮਾਮੀ।
ਚੰਗਾ ਜੀ, ਆ ਜਾਇਆ ਕਰੋ ਤੁਸੀਂ ਆਉਂਦੇ ਜਾਂਦੇ ਸਕੂਲ ਚੋਂ ਮਿਲ ਜਾਇਆ ਕਰੋ।
ਆ ਜਾ ਗੋਦੀ ਆ। ਫਿਰ ਆ ਕੇ ਫਿਰ ਇਹਨੂੰ ਤੋਰ ਦੀ ਆਪਾਂ ਕਿਹੜਾ ਇਹ ਜਾਂਦੇ ਨੇ ਹਨਾ।
ਜੇ ਮਿੱਠੀ ਕਰ ਦੇ ਇੱਕ ਫਿਰ।
ਮਿੱਟੀ ਕਰ ਦੇ ਇੱਕ ਵੀਰੇ ਨਾਲ ਕਰ ਲਈ ਨਾ।
ਹਾਂ,
ਤੂੰ ਕੱਲ ਨੂੰ ਤੂੰ ਵੀ ਕਹ ਮਾਮੀ, ਮੈਂ ਵੀ ਬਾਜੂ ਕੱਲ ਨੂੰ ਤਾਂ ਤੂੰ ਵਗ ਜਾ ਕੱਲ ਨੂੰ।
ਤੋਰ ਚ ਫਰਕ ਪੈ ਗਿਆ ਭਾਈ, ਅੱਜ ਤਾਂ ਚੁੰਨੀ ਚੜਾ ਲਿਆ, ਮੈਂ ਪਾਰਟੀ ਵੀ ਆਪਦੇ ਘਰੇ ਕਰ ਦਾਂਗੇ।
ਅਗਲਾ ਧੀ ਦੇ ਦੇ ਥੋੜੇ।
ਹਾਂ ਆਹੋ, ਅੱਜ ਕੱਲ ਤਾਂ ਹੁਣ ਮੁੰਡਿਆਂ ਨੂੰ ਬਹੂਆਂ ਮਿਲ ਜਾਣ ਉਹੀ ਬਹੁਤ ਨੇ।
ਬਹੁਤ ਬਸ।
ਦਾਜ ਕਿੱਥੇ?
ਚੰਗਾ ਪੁੱਤ।
ਚੰਗਾ ਮਾਸੀ, ਬਾਏ ਬਾਏ।
ਜੋਤ ਤਾਂ ਤੜਕੇ ਆਊਗਾ,
ਉਹ ਤਾਂ ਉੱਤੇ ਹੀ ਬੈਠੀ ਭੂਤਨੀ ਉਤਰੀ।
ਜੋਤ ਕੱਲ ਨੂੰ ਆਊਗਾ, ਕਹਿ ਦਿਓ ਕੱਲ ਨੂੰ ਆਊ ਜੋਤ, ਵਗ ਜਾਓ।
ਚੰਗਾ ਬਾਈ, ਸਤਿ ਸ੍ਰੀ ਅਕਾਲ। ਚੰਗਾ ਭਾਈ, ਆ ਜੀ ਤੂੰ ਸਾਨੂੰ ਉਰੋਂ ਕੱਢ ਕੇ ਲੈ ਗਿਆ।
ਇਹਦਾ ਕੱਲ ਨੂੰ ਆਊਗਾ।
ਚੰਗਾ ਪੁੱਤ,
ਚੰਗਾ ਚੰਗਾ
ਚੰਗਾ ਗੁਰਮਨ।
ਤੂੰ ਕੀ ਕਰਦਾ ਮੋਟਰਸਾਈਕਲ?
ਇਹ ਹੁਣ ਤਾਂ ਜਾਊ
ਤੁਹਾਡੇ ਪਿੰਡ ਦੇ ਵਗ।
ਤੋਰ ਚ ਫਰਕ ਪਿਆ ਪਿਆ ਤੇਰੀ ਚ।
ਨਾ ਮੈਂ ਨਹੀਂ ਦਿੰਦੀ ਕੱਲ ਨੂੰ ਤਾਂ ਹਜੇ ਚੜ੍ਹਦੀ ਗੱਡੀ ਤੇ।
ਚੰਗਾ ਭੈਣੇ, ਠੀਕ ਆ। ਜੱਸੂ ਚੰਗਾ, ਆਪਣੀ ਮੈਂ
ਸੱਚ।
ਮੈਂ ਐ ਕਿਵੇਂ 1100 ਰੁਪਇਆ ਲੈ ਕੇ ਫੇਰ ਪੀੜ੍ਹੀ ਤੇ ਬਿਠਾਉਂਗੀ ਭਾਗੋ
ਕਹਿ ਕੇ ਤੋਰਿਆ। ਹਾਂ
ਚੰਗਾ ਬਾਬੂ।
ਨੂੰ, ਭਰਜਾਈ ਦੀ ਰਸਮ ਕਰਕੇ ਆਵਾਂਗੇ।
ਲੋ ਜੀ, ਕੱਲ ਤਾਂ ਹਜੇ ਵੇਲੇ ਬਿਸਤਰਿਆਂ ਨੂੰ ਧੁੱਪ ਲਵਾਈ ਸੀ, ਭੈਣ ਆਊ ਭਾਣ ਜਾਊ। ਅੱਜ ਵਗ ਗਏ, ਹੁਣ ਧੁੱਪ ਲਵਾ ਕੇ ਇਹਨਾਂ ਨੂੰ ਸਾਂਭਾਂਗੇ। ਹੁਣ ਹੀ ਗਏ ਨੇ ਤੋਰ ਕੇ ਗੱਡੀ 'ਚ ਬਿਠਾ ਕੇ, ਬਸ ਬਿਸਤਰੇ ਧੁੱਪੇ ਪਾ ਕੇ ਮਾੜੀ ਜਿਹੀ ਧੁੱਪ ਦੀ ਹਵਾ ਜੀ ਨਿਕਲ ਕੇ ਤੈਅ ਮਾਰ ਕੇ ਧਰ ਦਾਂਗੇ। ਅੱਗੇ ਤਾਂ ਨਾ ਚਾਰ ਚਾਰ ਦਿਨ ਆਇਆ ਰਿਹਾ ਰਹਿੰਦਾ ਹਨਾ, ਹੁਣ ਕਿੱਥੇ ਰਿਹਾ ਜਾਂਦਾ? ਘਰ ਦੀਆਂ ਭਾਈ ਜ਼ਿੰਮੇਵਾਰੀਆਂ, ਬੋਝ ਘਰ ਦੇ ਚੱਕੇ ਨਹੀਂ ਜਾਂਦੇ ਹਨਾ, ਰਿਹਾ ਨਹੀਂ ਜਾਂਦਾ। ਅੱਗੇ ਇਕੱਠ ਹੁੰਦਾ ਚਾਰ ਚਾਰ ਜੀਆਂ ਦਾ ਹਨਾ, ਅਗਲੇ ਚਾਰ ਚਾਰ ਦਿਨ ਲਾ ਜਾਂਦਾ।
ਕੀ ਖਾਣੀ ਆ ਮਾਨਤ?
ਗੂਰ ਗੂਰ ਖਾਣੀ ਆ ਕਹੇ।
ਕੱਲ ਨੂੰ ਮਾਂ ਤੇ ਵੀ ਤੁਰ ਜੂ।
ਕੱਲ ਨੂੰ ਮਾਨਠੋ ਦੀਆਂ ਵਗ ਜਾਣਗੇ। ਚਲੋ ਜੀ, ਆਪਾਂ ਕਰ ਦਿਆਂਗੇ ਵੀਡੀਓ ਵਾਲਾ ਐਂਡ। ਜੇਕਰ ਤੁਸੀਂ ਚੈਨਲ ਤੇ ਪਹਿਲੀ ਵਾਰ ਹੋ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਤੁਹਾਡਾ ਬਹੁਤ ਬਹੁਤ ਧੰਨਵਾਦ। ਤੇ ਆਪਣਾ 200 ਸਬਸਕ੍ਰਾਈਬਰ 2 ਦਿਨਾਂ 'ਚ, 3 ਦਿਨਾਂ 'ਚ ਹੋ ਗਿਆ। ਮੈਂ ਉਹਦੇ ਵੀਡੀਓ 'ਚ ਬੋਲਿਆ ਸੀ ਆਪਣੇ ਵੀ ਥੋੜੇ ਸਬਸਕ੍ਰਾਈਬਰ ਰਹਿ ਗਏ। ਆਪਣਾ ਕੱਲ ਹੋ ਗਿਆ ਜੀ 40,000 ਸਬਸਕ੍ਰਾਈਬ ਪੂਰਾ ਹੋ ਗਿਆ 29 ਤਰੀਕ ਨੂੰ, 28 ਨੂੰ। ਧੰਨਵਾਦ ਤੁਹਾਡਾ ਹਨਾ ਪਿਆਰ ਕਰਨ ਲਈ। ਮਿਲਾਂਗੇ ਕੱਲ ਨੂੰ ਕਿਸੇ ਨਵੇਂ ਬਲੌਗ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।